ਮਕਾਨ ਦੇ ਵਿੱਚ 15 ਸਾਲ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਲੜਕੇ ਦਾ ਨਾਮ ਅਨੀਕੇਤ ਹੈ, ਜਿਸ ਦੀ ਕਿ ਉਮਰ ਤਕਰੀਬਨ 15 ਸਾਲ ਦੱਸੀ ਜਾ ਰਹੀ ਹੈ। ਉਸਦੇ ਪਰਿਵਾਰ ਨੇ ਦੱਸਿਆ ਕਿ ਉਹ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ ਤੇ ਆਪਣੀ ਭੂਆ ਦੇ ਕੋਲ ਲਾਹੌਰੀ ਗੇਟ ਵਿਖੇ ਆਇਆ ਹੋਇਆ ਸੀ, ਜਿੱਥੇ ਕਿ ਉਸਦੇ ਨਾਲ ਤਿੰਨ ਹੋਰ ਦੋਸਤ ਵੀ ਸਨ, ਜਿਨ੍ਹਾਂ ਦੇ ਵੱਲੋਂ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਲੜਕੇ ਨੂੰ ਮਾਰ ਕੇ ਦਸ਼ਮੇਸ਼ ਵਿਹਾਰ ਕਲੋਨੀ ਦੇ ਵਿੱਚ ਬੰਦ ਪਈ ਕੋਠੀ ਵਿੱਚ ਸੁੱਟ ਗਏ ਨੇ ਤੇ ਇਹ ਕਲੋਨੀ ਬਿਲਕੁਲ ਫਤਿਹਪੁਰ ਜੇਲ੍ਹ ਦੀ ਬੈਕ ਸਾਈਡ ਤੇ ਹੈ ਤੇ ਮੌਕੇ ਤੇ ਪੁਲਿਸ ਪਹੁੰਚੀ। ਫਿਲਹਾਲ ਇਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਬੰਦ ਪਈ ਕੋਠੀ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। 15 ਸਾਲਾਂ ਇਹ ਨੌਜਵਾਨ, ਜਿੱਥੇ ਕਿ ਇਸ ਦੀ ਲਾਸ਼ ਮਿਲਣ ਦੇ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸ ਦਈਏ ਕਿ ਆਪਣੀ ਭੂਆ ਦੇ ਕੋਲ ਰਹਿਣ ਆਇਆ ਸੀ ਇਹ ਲੜਕਾ, ਜਿੱਥੇ ਕਿ ਤਿੰਨ ਦੋਸਤਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ 15 ਸਾਲਾਂ ਦੇ ਨੌਜਵਾਨ ਦਾ ਉਸਦੇ ਤਿੰਨ ਦੋਸਤਾਂ ਦੇ ਵੱਲੋਂ ਹੀ ਕਤਲ ਕੀਤਾ ਗਿਆ। ਸੋ ਮੌਕੇ ਤੇ ਫਿਲਹਾਲ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਬੰਦ ਪਈ ਕੋਠੀ ਦੇ ਵਿੱਚੋਂ ਮਿਲੀ ਹੈ ਨੌਜਵਾਨ ਦੀ ਲਾਸ਼। ਨੌਜਵਾਨ ਦੀ ਲਾਸ਼ ਮਿਲਣ ਕਰਕੇ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈ। ਸੋ ਤਿੰਨ ਦੋਸਤਾਂ ਦੇ ਵੱਲੋਂ ਕਤਲ ਕੀਤਾ ਗਿਆ ਆਪਣੇ ਇਸ ਦੋਸਤ ਦਾ। ਜੇਲ੍ਹ ਦੀ ਪਿਛਲੀ ਸਾਈਡ ਪੈਂਦੀ ਹੈ ਕਲੋਨੀ ਦੇ ਵਿੱਚ ਵਾਪਰੀ ਘਟਨਾ, ਜਿੱਥੇ ਕਿ ਜੇਲ੍ਹ ਦੀ ਸਾਈਡ ਵਾਲੀ ਕੰਧ ਦੇ ਕੋਲ ਜਿੱਥੇ ਕਿ ਇਹ ਬੰਦ ਪਈ ਕੋਠੀ ਹੈ, ਉਸ ਦੇ ਵਿੱਚੋਂ ਇਹ ਲਾਸ਼ ਹੈ ਜਿਹੜੀ ਕਿ ਉਹ ਬਰਾਮਦ ਹੋਈ ਹੈ। ਸੋ 15 ਸਾਲਾਂ ਦਾ ਇਹ ਨੌਜਵਾਨ, ਜਿੱਥੇ ਕਿ ਤਿੰਨ ਦੋਸਤਾਂ ਦੇ ਵੱਲੋਂ ਇਸ ਦਾ ਕਤਲ ਕੀਤਾ ਗਿਆ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਬੰਦ ਪਈ ਕੋਠੀ ਵਿੱਚੋਂ ਮਿਲੀ ਹੈ ਲਾਸ਼, ਜਿਸ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ ਹੈ। ਸੋ ਜੇਲ੍ਹ ਦੀ ਪਿਛਲੀ ਸਾਈਡ ਪੈਂਦੀ ਕਲੋਨੀ ਦੇ ਵਿੱਚ ਇਹ ਘਟਨਾ ਵਾਪਰੀ ਹੈ। 15 ਸਾਲ ਦੇ ਨੌਜਵਾਨ ਦਾ ਉਸਦੇ ਤਿੰਨ ਦੋਸਤਾਂ ਦੇ ਵੱਲੋਂ ਕਤਲ ਕੀਤਾ ਗਿਆ ਬੇਰਹਿਮੀ ਦੇ ਨਾਲ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੋ ਜਗਜੀਤ, ਨੌਜਵਾਨ ਦੀ ਲਾਸ਼ ਮਿਲੀ ਹੈ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਕੀ ਕੁਝ ਜਾਣਕਾਰੀ ਮਿਲ ਪਾਈ ਹੈ ਇਸ ਬਾਰੇ?
ਬਿਲਕੁਲ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਇੱਕ ਅੰਮ੍ਰਿਤਸਰ ਦੇ ਇੱਕ ਇਲਾਕੇ ਦੀ ਗੱਲ ਹੈ, ਜਿੱਥੇ ਕਿ ਇੱਕ ਨੌਜਵਾਨ ਦੀ ਜਿਹੜੀ ਆ 15 ਸਾਲਾ ਨੌਜਵਾਨ ਦੀ ਇੱਕ ਲਾਸ਼ ਮਿਲੀ ਸੀਗੀ, ਜਿਸ ਦਾ ਅੱਜ ਖੁਲਾਸਾ ਹੋ ਚੁੱਕਾ ਵਾ, ਕਿਉਂਕਿ ਇੱਕ ਬੰਦ ਪਈ ਕੋਠੀ ਦੇ ਵਿੱਚੋਂ ਜਿਹੜੀ ਇੱਕ ਲਾਸ਼ ਮਿਲੀ ਸੀ, ਪਰ ਲਾਸ਼ ਮਿਲਣ ਤੋਂ ਬਾਅਦ ਜਿਹੜਾ ਪੂਰੇ ਇਲਾਕੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਸੀਗਾ, ਕਿਉਂਕਿ ਇਹ ਜੇਲ੍ਹ ਦੀ ਬੈਕ ਸਾਈਡ ਤੇ ਇੱਕ ਪੈਂਦੀ ਕਲੋਨੀ ਆ ਦਸ਼ਮੇਸ਼ ਵਿਹਾਰ, ਜਿਸ ਵਿੱਚ ਇੱਕ ਜਿਹੜੀ ਘਟਨਾ ਵਾਪਰੀ, ਉੱਥੇ ਇੱਕ ਕੋਠੀ ਸੀਗੀ ਜਿਹੜੀ ਬੰਦ ਪਈ ਸੀ, ਜਿਹਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਆ ਕਿ ਇੱਕ ਨੌਜਵਾਨ ਜੇ 15 ਬੱਚੇ ਦੀ ਜਿਹੜੀ 15 ਸਾਲਾਂ ਦੀ ਉਹਦੀ ਲਾਸ਼ ਮਿਲੀ ਆ। ਉਸ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਕਾਫੀ ਜਿਹੜੀ ਇਸ ਚੀਜ਼ ਨੂੰ ਖੰਗਾਲਿਆ ਗਿਆ ਤੇ ਖੰਗਾਲਣ ਤੋਂ ਬਾਅਦ ਜਿਹੜਾ ਵਾ ਇਹ ਇਸ ਤੱਕ ਪਹੁੰਚੀ ਹੈ ਕਿ ਪੁਲਿਸ ਨੇ ਜਿਹੜੀ ਆ ਉਹ ਉਸ ਦੀ ਗੁੱਥੀ ਸੁਲਝਾ ਲਈ ਆ, ਕਿਉਂਕਿ ਜੇ ਇਸ ਵਾਰਦਾਤ ਦੀ ਗੱਲ ਕਰੀਏ ਤੇ ਇਹ ਜਿਹੜਾ ਵਾਰ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਰਹਿਣ ਵਾਲੇ ਇੱਕ ਭੂਆ ਦੇ ਜਿਹੜੇ ਕੋਲ ਲਾਹੌਰੀ ਗੇਟ ਜਿਹੜਾ ਪੈਂਦਾ, ਉਸ ਦੇ ਵਿੱਚ ਜਿਹੜੀ ਇਹ ਕਲੋਨੀ ਪੈਂਦੀ ਆ, ਉਸ ਦੇ ਵਿੱਚ ਜਿਹੜੇ ਤਿੰਨ ਦੋਸਤਾਂ ਵੱਲੋਂ ਜਿਹੜੀ ਆ ਇੱਕ ਆਪਣੇ ਦੋਸਤ ਨੂੰ ਬੁਲਾ ਕੇ ਉਸ ਨੂੰ ਜਿਹੜੀ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ 'ਚ ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਅਤੇ ਕਤਲ ਕਰਨ ਤੋਂ ਬਾਅਦ ਉਸ ਜਿਹੜੀ ਬੰਦ ਪਈ ਕੋਠੀ ਵਿੱਚ ਹੀ ਉਸ ਦੀ ਜਿਹੜੀ ਆ ਲਾਸ਼ ਰੱਖ ਦਿੱਤੀ ਗਈ ਅਤੇ ਉਸ ਤੋਂ ਬਾਅਦ ਜਿਹੜੇ ਦੋਸਤ ਕਿਤੇ ਨਾ ਕਿਤੇ ਬੇਫਿਕਰ ਹੋ ਕੇ ਉੱਥੋਂ ਨਿਕਲ ਕੇ ਆ ਗਏ ਕਿ ਇਸ ਦੋਸਤ ਦੀ ਲਾਸ਼ ਪਈ ਰਹਿ ਗਈ। ਪਰ ਪੁਲਿਸ ਨੇ ਜਿਹੜਾ ਵਾ ਇਸ ਤਰੀਕੇ ਨਾਲ ਬੜੀ ਮੁਸਤੈਕੀ ਨਾਲ ਜਿਹੜੀ ਇਹਦੀ ਜਾਂਚ ਕੀਤੀ ਹੈ। ਬਰੀਕੀ ਨਾਲ ਜਾਂਚ ਕਰਨ ਤੋਂ ਬਾਅਦ ਜਿਹੜੀ ਇਹ ਸਾਰੀ ਜਿਹੜੀ ਘਟਨਾ ਸੀਗਾ ਉਸ ਨੂੰ ਟਰੇਸ ਕਰ ਲਿਆ ਅਤੇ ਉਹਨਾਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਵੀ ਟਰੇਸ ਕਰ ਲਿਆ। ਜੀ ਪਰਮ।
ਜੀ ਬਿਲਕੁਲ, ਇਸ ਦੇ ਬਾਰੇ ਜਾਣਕਾਰੀ ਮਿਲ ਪਾਈ ਹੈ ਕਿ ਇਹਨਾਂ ਦੋਸਤਾਂ ਦੇ ਵੱਲੋਂ ਕਿਉਂ ਕੀਤਾ ਗਿਆ, ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਉਂ ਆਪਣੇ ਹੀ ਦੋਸਤ ਦਾ ਕਤਲ ਕੀਤਾ ਗਿਆ?
ਬਿਲਕੁਲ ਪਰਮ, ਇਹ ਦੇਖਣਾ ਹੋਵੇਗਾ ਕਿਉਂਕਿ ਹਾਲੇ ਤੱਕ ਇਸ ਚੀਜ਼ ਦਾ ਖੁਲਾਸਾ ਨਹੀਂ ਹੋਇਆ ਕਿ ਕੀ ਕਾਰਨ ਕੀ ਰਿਹਾ ਵਾ ਇਹਨਾਂ ਦੇ ਆਪਸ ਵਿੱਚ, ਕਿਉਂਕਿ ਇਹ ਜੇ ਆਪਸ ਵਿੱਚ ਤਿੰਨੇ ਦੋਸਤ ਬੜੇ ਖਾਸ ਦੱਸੇ ਜਾਂਦੇ ਸੀ ਕਿ ਪੱਕੇ ਦੋਸਤ ਸੀਗੇ, ਪਰ ਇਹਨਾਂ ਵੱਲੋਂ ਕਤਲ ਕਰਨ ਦਾ ਹਾਲੇ ਮਾਮਲਾ ਜਿਹੜਾ ਵਾ ਉਹ ਨਹੀਂ ਕਲੀਅਰ ਹੋ ਸਕਿਆ ਕਿ ਕਿਉਂ ਇਹਨਾਂ ਨੇ ਜਿਹੜਾ ਉਸ ਨੌਜਵਾਨ ਦਾ ਜਿਹੜਾ ਕਤਲ ਕੀਤਾ।
ਜੀ
ਜੀ।
ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਕੱਲ੍ਹ ਸ਼ਾਮ ਤੋਂ ਹੀ 6:30 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ। ਉਸ ਤੋਂ ਬਾਅਦ ਸਾਰੀ ਰਾਤ ਖਤਮ ਹੋ ਗਈ, ਦਿਨ ਚੜ੍ਹ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜੇ ਕਿਹੜੇ ਮੁੰਡੇ ਦੇ, ਜਦੋਂ ਅਸੀਂ ਕੈਮਰੇ ਦੀ ਫੁਟੇਜ ਕਢਾਉਂਦੇ ਰਹੇ ਨਾਲ ਨਾਲ ਹੀ, ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ। ਜਿਹੜੇ ਲਾਹੌਰੀ ਗੇਟ ਦੇ ਆ, ਮੰਨ ਕੇ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ, ਉਹ ਇੱਥੇ ਲੈ ਕੇ ਆਏ ਇਹਨੂੰ। ਉਹਦੇ ਕੋਲ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਹਿਆ ਵਾ, ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ। ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ, ਦੋ ਤਿੰਨ ਮੁੰਡੇ ਹੋਰ ਸੀ ਅੰਦਰ, ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ। ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ, ਕਦੀ ਕਹਿੰਦਾ ਸੀ ਮੈਂ ਘੋੜੇ ਪੀਰ ਛੱਡ ਆਇਆ ਵਾਂ, ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ। ਉਸ ਤੋਂ ਬਾਅਦ ਜਦੋਂ ਉਹਨੂੰ ਪੁਲਿਸ ਨੇ ਥੋੜ੍ਹਾ ਜਿਹਾ ਪੁੱਛਿਆ ਗਿੱਛ ਪੁੱਛਤਾਛ ਕੀਤੀ ਆ ਤੇ ਫਿਰ ਇਹਨੇ ਸੱਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ, ਵੀ ਮੈਂ ਇੱਥੇ ਛੱਡ ਕੇ ਆਇਆ ਉਹਨੂੰ ਮੁੰਡੇ ਨੂੰ।
ਕੀ ਨਾਮ ਸੀ ਲੜਕੇ ਦਾ, ਕਿੰਨੀ ਉਮਰ ਸੀ?
ਮੁੰਡੇ ਦਾ ਜਿਹਦੀ ਡੈਥ ਹੋਈ ਜੀ, ਉਹਦਾ ਨਾਮ ਹੈ ਅਨੀਕੇਤ, ਨਿੱਕਨੇਮ ਇਹਦਾ ਬੁੱਗੀ।
ਜੀ। ਜੀ। ਕਿੰਨੀ ਉਮਰ ਸੀ ਇਹਦੀ?
ਇਹਦੀ ਕਰੀਬ 15-16 ਸਾਲ ਉਮਰ ਹੈ ਜੀ।
ਇਹ ਪੜ੍ਹਦਾ ਸੀ?
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਫਤਿਹਗੜ੍ਹ ਚੂੜੀਆਂ ਸਪਰਿੰਗਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਰਿੰਦਾਵਨ।
ਤੁਹਾਡਾ ਕੀ ਰਿਸ਼ਤਾ ਸੀ ਇਹਨਾਂ ਨਾਲ?
ਮੇਰਾ ਦੋਹਤਰਾ ਹੈ ਜੀ।
ਤੇ ਤੁਹਾਨੂੰ ਫਿਰ ਤੁਸੀਂ ਕੋਈ ਇਹਨਾਂ ਦੀ ਗੁੰਮਸ਼ੁਦਗੀ?
ਨਹੀਂ, ਇਹ ਅਸਲ 'ਚ ਲਾਹੌਰੀ ਗੇਟ ਇਹਨਾਂ ਦੀ ਭੂਆ, ਸੱਕੀ ਭੂਆ, ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਲਾਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲੈਨਿੰਗ ਬਣਾਈ ਆ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਆ।
ਹੂੰ। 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 ਜੇ ਗੱਲ ਕਰੀਏ ਮਕਾਨ ਦੀ ਤਾਂ ਕਾਫੀ ਸਮੇਂ ਤੋਂ ਆਂਢ ਗੁਆਂਢ ਕਹਿੰਦੇ ਬੰਦ ਪਿਆ ਸੀ ਇਹ, ਫਿਰ ਰਾਤ ਕਿਵੇਂ ਉਹਨਾਂ ਵੱਲੋਂ ਖੋਲ੍ਹ ਕੇ ਅੰਦਰ?
ਪਤਾ ਨਹੀਂ ਜੀ, ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਏ ਦਾ ਖਰਾ ਦਿੱਤੀ ਹੈ, ਜਿਹੜਾ ਮਾਲਕ ਪਤਾ ਨਹੀਂ ਇਹਦਾ ਕੌਣ ਹੈ, ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਆ।
ਹੂੰ। ਹੂੰ।
ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3, 3:30 4 ਵਜੇ, ਪਹਿਲਾਂ ਇੱਥੇ ਫੁਟੇਜ ਫਾਟੇਜ ਕਢਾਈ ਆ, ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ੍ਹ ਕੇ ਪਤਾ ਕੀਤਾ ਵਾ, ਵੇਖਿਆ ਵੁਖਿਆ ਪੁਲਿਸ ਨਾਲ ਲੈ ਕੇ, ਤੇ ਉਹਦੀ ਉਹ ਪੈਰ ਜੇ ਨਜ਼ਰ ਆਏ ਮੁੰਡੇ ਦੇ, ਪੈਰ ਨਜ਼ਰ ਆਏ ਤੇ ਲੱਤਾਂ ਬੰਨੀਆਂ ਸੀ।
ਹੂੰ। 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 ਹੂੰ।
ਫਿਰ ਉਹਨਾਂ ਨੇ ਬੂਹਾ ਬੂਹਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਗਏ, ਫਿਰ ਪਤਾ ਲੱਗਾ ਸਾਨੂੰ ਵੀ ਅੰਦਰ।
ਕੀ ਲੱਗਦਾ ਕਿ?